ਇੱਕ ਵੀਡੀਓ ਤੁਹਾਨੂੰ ਦਿਖਾਉਣ ਜਾ ਰਿਹਾ ਜਿਸ ਨੂੰ ਵੇਖ ਕੇ ਤੁਸੀਂ ਹੈਰਾਨ ਤੇ ਪਰੇਸ਼ਾਨ ਹੋ ਜਾਵੋਗੇ। ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਵਿਅਕਤੀ ਰੇਲਵੇ ਟਰੈਕ ਤੇ ਬੜੇ ਆਰਾਮ ਦੇ ਨਾਲ ਟਰੈਕ ਟ੍ਰੇਨ ਦੇ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ ਰੇਲਵੇ ਟਰੈਕ ਤੇ ਸੁੱਤਾ ਹੋਇਆ। ਕਾਫੀ ਸਮੇਂ ਤੱਕ ਇਹ ਵਿਅਕਤੀ ਛਤਰੀ ਲੈ ਕੇ ਉਸ ਟਰੈਕ ਤੇ ਸੁੱਤਾ ਹੋਇਆ ਸੀ ਕਿ ਅਚਾਨਕ ਹੀ ਟ੍ਰੇਨ ਆ ਜਾਂਦੀ ਆ, ਜਿੱਥੇ ਟ੍ਰੇਨ ਚਾਲਕ ਦੇ ਵੱਲੋਂ ਬੜੀ ਸੂਝ-ਬੂਝ ਦੇ ਨਾਲ ਇਸ ਵਿਅਕਤੀ ਨੂੰ ਬਚਾਇਆ ਗਿਆ ਤੇ ਲੋਕਾਂ ਦੇ ਵੱਲੋਂ ਵੀ ਇਸ ਟ੍ਰੇਨ ਚਾਲਕ ਦੀ ਸਰਾਹਨਾ ਜਿਹੜੀ ਆ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਵਿਅਕਤੀ ਕਿਸੇ ਕੰਮ ਤੋਂ ਕਾਫੀ ਸਮੇਂ ਤੱਕ ਕੰਮ ਕਰਦਾ ਰਿਹਾ ਸੀ, ਜਿਸ ਤੋਂ ਬਾਅਦ ਕਿ ਇਹ ਰੇਲਵੇ ਟਰੈਕ ਤੇ ਇੱਕ ਛਤਰੀ ਲੈ ਕੇ ਉੱਥੇ ਸੋ ਗਿਆ ਤੇ ਕਾਫੀ ਸਮੇਂ ਤੋਂ ਇਹ ਵਿਅਕਤੀ ਉੱਥੇ ਸੁੱਤਾ ਰਿਹਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਆਰਾਮ ਫਰਮਾ ਰਿਹਾ ਇਹ ਵਿਅਕਤੀ ਰੇਲਵੇ ਟਰੈਕ ਤੇ ਬੜੇ ਆਰਾਮ ਦੇ ਨਾਲ ਕਾਫੀ ਸਮੇਂ ਤੱਕ ਸੁੱਤਾ ਰਿਹਾ ਤੇ ਜਦੋਂ ਟ੍ਰੇਨ ਆ ਜਾਂਦੀ ਹੈ ਤੇ ਟ੍ਰੇਨ ਦੇ ਚਾਲਕ ਦੇ ਵੱਲੋਂ, ਟ੍ਰੇਨ ਦਾ ਚਾਲਕ ਜਿਹੜਾ ਉਹ ਬੜਾ ਹੈਰਾਨ ਹੁੰਦਾ ਕਿ ਵਿਅਕਤੀ ਜਿਹੜਾ ਉਹ ਨਹੀਂ ਉੱਠਿਆ ਤੇ ਕੋਈ ਵਿਅਕਤੀ ਬੜੇ ਆਰਾਮ ਦੇ ਨਾਲ ਛਤਰੀ ਲੈ ਕੇ ਸੁੱਤਾ ਪਿਆ ਹੈ। ਤੇ ਜਦੋਂ ਵਿਅਕਤੀ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਟ੍ਰੇਨ ਚਾਲਕ ਜਿਹੜਾ ਉਹ ਟ੍ਰੇਨ ਤੋਂ ਉਤਰਦਾ ਤਾਂ ਉਸਦੇ ਵੱਲੋਂ ਟ੍ਰੇਨ ਜਿਹੜੀ ਆ ਪਹਿਲਾਂ ਰੋਕੀ ਜਾਂਦੀ ਹੈ, ਟ੍ਰੇਨ ਰੋਕੀ ਜਾਂਦੀ ਹੈ, ਉਸ ਤੋਂ ਬਾਅਦ ਇਹ ਇਸ ਚਾਲਕ ਨੂੰ ਉਠਾਇਆ ਜਾਂਦਾ ਹੈ ਤੇ ਬੜੀ ਸੂਝ-ਬੂਝ ਦੇ ਨਾਲ ਇਸ ਵਿਅਕਤੀ ਦੀ ਜਾਨ ਜਿਹੜੀ ਆ ਉਹ ਬਚਾਈ ਜਾ ਰਹੀ ਆ। ਤੇ ਟ੍ਰੇਨ ਚਾਲਕ ਜਿਹੜਾ ਉਸਦੀ ਸਾਰੇ ਹੀ ਲੋਕ ਸਰਾਹਨਾ ਕਰ ਰਹੇ ਨੇ ਕਿ ਬੜੀ ਸੂਝ-ਬੂਝ ਦੇ ਨਾਲ ਇਸ ਵਿਅਕਤੀ ਦੀ ਜਾਨ ਜਿਹੜੀ ਆ ਬਚਾ ਲਈ ਗਈ ਹੈ। ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਆ ਕਿ ਕਿਵੇਂ ਇਹ ਵਿਅਕਤੀ ਬੜੇ ਆਰਾਮ ਦੇ ਨਾਲ ਰੇਲ ਟਰੈਕ ਤੇ ਸੁੱਤਾ ਹੋਇਆ ਹੈ ਤੇ ਜੇਕਰ ਰੇਲਵੇ ਚਾਲਕ ਦੇ ਵੱਲੋਂ ਆਪਣੀ ਸੂਝ-ਬੂਝ ਦੇ ਨਾਲ ਇਸ ਦੀ ਜਾਨ ਨਾ ਬਚਾਈ ਜਾਂਦੀ ਤੇ ਇਸ ਵਕਤ ਇਹ ਵਿਅਕਤੀ ਇਸ ਦੁਨੀਆ ਤੇ ਨਾ ਹੁੰਦਾ ਤੇ ਵੱਡਾ ਹਾਦਸਾ ਵੀ ਹੋ ਸਕਦਾ ਸੀ। ਬੜੀ ਸੂਝ-ਬੂਝ ਦੇ ਨਾਲ ਇਸ ਵਿਅਕਤੀ ਦੇ ਵੱਲੋਂ, ਇਸ ਵਿਅਕਤੀ ਦੀ ਰੇਲਵੇ ਚਾਲਕ ਦੇ ਵੱਲੋਂ, ਟ੍ਰੇਨ ਚਾਲਕ ਦੇ ਵੱਲੋਂ ਇਸ ਦੀ ਜਾਨ ਜਿਹੜੀ ਆ ਬਚਾ ਲਈ ਗਈ ਹੈ। ਤੇ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਆ ਕਿ ਲੋਕ ਜਿਹੜੇ ਆ ਇਸ ਵੀਡੀਓ ਨੂੰ ਦੇਖ ਕੇ ਹੈਰਾਨ ਹੋ ਰਹੇ ਨੇ, ਆਪਣੀ ਪ੍ਰਤੀਕਿਰਿਆ ਦੇ ਰਹੇ ਨੇ ਕਿ ਕਿਵੇਂ ਇਹ ਵਿਅਕਤੀ ਬੜੇ ਆਰਾਮ ਦੇ ਨਾਲ ਬਿਨ੍ਹਾਂ ਕਿਸੇ ਖੌਫ ਤੋਂ, ਟ੍ਰੇਨ ਦਾ ਡਰ ਹੀ ਕਾਫੀ ਹੁੰਦਾ ਰੇਲਵੇ ਟਰੈਕ ਤੇ ਲੰਘਣਾ ਤੇ ਲੋਕ ਬੜੀ ਸੂਝ-ਬੂਝ ਦੇ ਨਾਲ ਉੱਥੋਂ ਲੰਘਦੇ ਨੇ, ਆਸੇ-ਪਾਸੇ ਦੇਖ ਕੇ ਲੰਘਦੇ ਨੇ ਕਿ ਕਿਤੇ ਰੇਲਵੇ ਜਿਹੜੀ ਆ ਕਿਤੇ ਟ੍ਰੇਨ ਨਾ ਆ ਜਾਵੇ ਤੇ ਵਿਅਕਤੀ ਬਿਨ੍ਹਾਂ ਕਿਸੇ ਟ੍ਰੇਨ ਦੇ ਖੌਫ ਤੋਂ ਉੱਥੇ ਬੜੇ ਆਰਾਮ ਨਾਲ ਰੇਲਵੇ ਲਾਈਨ ਤੇ ਸੁੱਤਾ ਹੋਇਆ ਤੇ ਆਰਾਮ ਫਰਮਾ ਰਿਹਾ ਹੈ। ਵੀਡੀਓ ਦੇ ਵਿੱਚ ਸਾਫ਼ ਵੇਖ ਸਕਦੇ ਹੋ ਕਿਵੇਂ ਆਰਾਮ ਫਰਮਾ ਰਿਹਾ ਇਹ ਵਿਅਕਤੀ ਨੂੰ ਕਿਸੇ ਵੀ ਚੀਜ਼ ਦਾ ਡਰ ਨਹੀਂ ਆ, ਨਾ ਟ੍ਰੇਨ ਦਾ ਨਾ ਆਪਣੀ ਜਾਨ ਦਾ। ਤੇ ਰੇਲਵੇ ਚਾਲਕ ਜਿਹੜਾ ਟ੍ਰੇਨ ਚਾਲਕ ਆ ਉਸਦੀ ਸੂਝ-ਬੂਝ ਦੇ ਨਾਲ ਇਸ ਵਿਅਕਤੀ ਦੀ ਜਿਹੜੀ ਆ ਜਾਨ ਜਿਹੜੀ ਆ ਬਚਾਈ ਗਈ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।